ਨਮਸਕਾਰ ਦੋਸਤੋ ਮੈਂ ਹਾਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਪੋਆ ਦਾ ਪਿੰਡ ਹੈਗਾ ਸਮਰਾਲਾ ਸਕਾਲਗੜ ਦੱਸਦੇ ਕਿ ਪਿਛਲੇ ਦਿਨੀ ਸਾਡੇ ਕੋਲ ਇੱਕ ਖਬਰ ਦਿਖਾਈ ਗਈ ਸੀਗੀ ਨਾਲ ਦੀ ਸਕਰੀਨ ਤੇ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਇੱਕ ਪਰਿਵਾਰ ਸੀਗਾ ਜਿਨ੍ਹਾਂ ਦੇ ਪੀਣ ਵਾਲੀ ਟੈਂਕੀ ਦੇ ਵਿੱਚ ਕਿਸੇ ਸ਼ਰਾਤੀ ਵੱਲੋਂ ਕਹਿੰਦੇ ਨੇ ਜ਼ਹਿਰੀਲੀ ਵਸਤੂ ਪਾਈ ਗਈ ਸੀਗੀ ਲੋਕਾਂ ਨੇ ਉਹਨਾਂ ਦੀ ਪਹਿਚਾਣ ਵੀ ਕੀਤੀ ਸੀਗੀ ਪੁਲਿਸ ਵੀ ਕਹਿੰਦੇ ਮੌਕੇ ਤੇ ਆਈ ਸੀਗੀ ਪੁਲਿਸ ਵੱਲੋਂ ਜਿਹੜਾ ਆ ਉੱਥੋਂ ਪਾਣੀ ਵੀ ਜਿਹੜਾ ਆ ਸੈਂਪਲ ਜਿਹੜਾ ਲੈ ਕੇ ਗਏ ਸੀਗੇ ਤੇ ਕਾਰਵਾਈ ਕਰਨ ਦੀ ਜਿਹੜੀ ਆ ਆਸ਼ਵਾਸਨ ਵੀ ਦਿੱਤਾ ਗਿਆ ਸੀਗਾ ਪਰ ਅੱਜ 2-3 ਦਿਨ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਿਸ ਨੂੰ ਲੈ ਕੇ ਅੱਜ ਇਹ ਪੂਰਾ ਪਰਿਵਾਰ ਜਿਹੜਾ ਹੈਗਾ ਮੁਹੱਲਾ ਵਾਸੀ ਹੈਗੇ ਨੇ ਐਸਐਸਪੀ ਪਠਾਨਕੋਟ ਪਹੁੰਚੇ ਨਾ ਉਹਨਾਂ ਨੂੰ ਵੀ ਨਾਲ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਉਹਨਾਂ ਦੋਸ਼ੀਆਂ ਤੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣ ਚਾਹੀਦੀ ਹੈ ਦਾਸ ਦੀ ਗੱਲਬਾਤ ਸੁਣਾਣੇ ਇਹਨਾਂ ਨੇ ਕੀਤੀ ਹੋਈ ਕੀ ਇਹਨਾਂ ਦੀ ਮੰਗ ਸੀਗੀ ਤੇ ਕਹਿੰਦੇ ਨੇ ਕਿ ਐਸਐਸਪੀ ਵੱਲੋਂ ਜਿਹੜਾ ਪਠਾਨਕੋਟ ਦਾ ਐਸਐਸਪੀ ਹੈਗੇ ਦਿਲਜਿੰਦਰ ਸਿੰਘ ਢਿੱਲੋਂ ਜੀ ਉਹਨਾਂ ਵੱਲੋਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਜਿਹੜੇ ਦੋਸ਼ੀਆਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਗੱਲਬਾਤ ਸੁਣਾਣੇ ਇਹਨਾਂ ਲੋਕਾਂ ਨੇ ਕੀਤੀ ਹੋਈ ਕੀ ਮੰਗ ਸੀਗੀ ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪਠਾਨਕੋਟ ਮੀਡੀਆ ਅੰਜਨ ਕੀ ਨਾਇਬ ਮੈਂ ਬਲਵਿੰਦਰ ਢਿੱਲੋਂ ਐਕਸ ਸਰਪੰਚ ਸੁਪਾਲਗੜ ਕੀ ਗੱਲਬਾਤ ਹੋਈ ਹੈ ਕਿ ਪੂਰਾ ਪਿੰਡ ਲੈ ਕੇ ਐਸਐਸਪੀ ਦਫ਼ਤਰ ਪਹੁੰਚੇ ਦੇ ਵਿੱਚ ਸਰ 14 ਤਰੀਕ ਦੀ 8:30 ਵਜੇ ਰਾਤ ਦੀ ਗੱਲ ਹੋਈਗੀ ਇਹਨਾਂ ਦੇ ਇਸ ਪਰਿਵਾਰ ਦੇ ਕਾਲੀ ਚੰਦ ਦੇ ਪਰਿਵਾਰ ਦੇ ਜਿਹੜੀ ਪਾਣੀ ਵਾਲੀ ਟੈਂਕੀ ਹੁੰਦੀ ਆ ਕਿਸੇ ਨੇ ਜ਼ਹਿਰੀਲੀ ਦਵਾਈ ਪਾਈ ਔਰ ਦਵਾਈ ਪਾਉਂਦਿਆਂ ਨੂੰ ਇਹਨਾਂ ਦੇ ਗਵਾਨ ਤੋਂ ਕਲਾਵੰਤੀ ਆ ਉਹਨੇ ਉਹਨੂੰ ਦੇਖਿਆ ਉਹਨੇ ਜੋ ਉਹਨਾਂ ਨੂੰ ਦੇਖਿਆ ਇਹਨਾਂ ਨੂੰ ਵੀ ਪਤਾ ਲੱਗ ਗਿਆ ਫਿਰ ਇਹ ਮਗਰ ਦੋੜੇ ਪਤਾ ਲੱਗ ਗਿਆ ਫਿਰ ਇਹਨਾਂ ਨੇ 112 ਤੇ ਕੰਪਲੇਂਟ ਪਾਈ 112 ਤੇ ਮੁਲਾਜ਼ਮ ਆਏ ਉਹਨਾਂ ਥਾਣਾ ਸਦਰ ਨੂੰ ਰੈਫਰ ਕਰਤਾ ਸਾਰਾ ਕੇਸ ਥਾਣਾ ਸਦਰ ਦੇ ਮੁਲਾਜ਼ਮ ਆਏ ਉਹ ਪਾਣੀ ਦਾ ਸੈਂਪਲ ਲੈ ਗਏ ਪਰ ਪਾਣੀ ਦਾ ਸੈਂਪਲ ਵੀ ਉਹਨਾਂ ਨੇ ਹੈਲਥ ਵਾਲਿਆਂ ਨੂੰ ਸਦਕੇ ਨਹੀਂ ਲਿਆ ਲੂਜ਼ ਹੀ ਲੈ ਕੇ ਗਏ ਇਹਨਾਂ ਨੂੰ ਕਿਹਾ ਤੁਸੀਂ ਥਾਣੇ ਆਇਓ ਇਹ ਥਾਣੇ ਗਏ ਆ ਉਹਨਾਂ ਕਿਹਾ ਜੀ ਦੂਜੀ ਪਾਰਟੀ ਨੇ ਸਾਡੇ ਕੋਲ ਟਾਈਮ ਲੈ ਲਿਆ ਵਾ ਕੱਲ ਦਾ ਹੋ ਤੁਸੀਂ ਕੱਲ ਆਇਓ ਇਹ ਫਿਰ ਕੱਲ ਵੀ ਗਏ ਸੀਗੇ 16 ਤਰੀਕ ਨੂੰ ਇਹ 3 ਘੰਟੇ ਥਾਣੇ ਦੇ ਵਿੱਚ ਬਹਿ ਕੇ ਆਏ ਕਿ ਦੂਜੀ ਪਾਰਟੀ ਨਹੀਂ ਆਈ ਅੱਜ ਇਹ ਸਾਰਾ ਹੀ ਮੁਹੱਲਾ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਇਨਸਾਫ ਦੀ ਮੰਗ ਕੀਤੀ ਹੈਗੀ ਹੈ ਇੱਕ ਨੌਣਾ ਅਪਰਾਧਵਾ ਇਸ ਮੌਕੇ ਤੇ ਦੇਖਿਆ ਗਿਆ ਅਗਰ ਨਾ ਦੇਖਿਆ ਜਾਂਦਾ ਤੇ ਬਹੁਤ ਵੱਡਾ ਦੁਖਾਂਤ ਵਾਪਰ ਜਾਣਾ ਸੀ ਇਹੋ ਜੇ ਅਪਰਾਧਾਂ ਨੂੰ ਨੱਥ ਪੈਣੀ ਚਾਹੀਦੀ ਆ ਇਨਸਾਫ ਮਿਲਣਾ ਚਾਹੀਦਾ ਐਸਐਸਪੀ ਸਾਹਿਬ ਨੇ ਐਸਐਚਓ ਸਾਹਿਬ ਜੀ ਡਿਊਟੀ ਲਈ ਆ ਕਿ ਤੁਸੀਂ ਆਪ ਡੀਲ ਕਰਨਾ ਦੋਸ਼ੀਆਂ ਨੂੰ ਜੋ ਬਣਦੀ ਸਜ਼ਾ ਉਹ ਮਿਲੇ ਕਾਨੂੰਨੀ ਕਾਰਵਾਈ ਹੋਵੇ ਸਾਨੂੰ ਐਸਐਸਪੀ ਸਾਹਿਬ ਤੇ ਬਹੁਤ ਵਿਸ਼ਵਾਸ ਹੈ ਕਿ ਐਸਐਸਪੀ ਸਾਹਿਬ ਸਾਨੂੰ ਇਨਸਾਫ ਦਿਵਾਉਣਗੇ ਅੱਜ ਅਸੀਂ ਕਿਸੇ ਵੀ ਕਿਸੇ ਦੇ ਵੀ ਖਿਲਾਫ ਕੋਈ ਨਾਰਹਬਾਰੀ ਕਰਨ ਲਈ ਨਹੀਂ ਇੱਥੇ ਆਏ ਸਾਰੇ ਕੋਈ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅਸੀਂ ਬੋਲਣ ਲਈ ਸਾਰੇ ਇਕੱਤਰ ਨਹੀਂ ਹੋਏ ਅਸੀਂ ਦੁਖੀ ਹੋ ਕੇ ਜਦੋਂ ਸਾਡੀ ਗੱਲ ਸੁਣੀ ਨਹੀਂ ਗਈ ਫਿਰ ਅੱਜ ਐਸਐਸਪੀ ਐਸਐਸਪੀ ਸਾਹਿਬ ਦੇ ਜਾ ਕੇ ਇਕੱਠੇ ਹੋ ਕੇ ਮਿਲੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਅਸੀਂ ਬੀਟ ਕਰਾਂਗੇ ਕਿ ਸਾਨੂੰ ਜ਼ਰੂਰ ਇਨਸਾਫ ਮਿਲੇ। ਦੋ ਸੀਗੇ ਜਿਨ੍ਹਾਂ ਲੋਏ ਹਰਕਤ ਕੀਤੀ ਗਈ ਆ ਪਿੰਡ ਦੇ ਸੀ ਬਾਈ ਨੀਮ ਦਰਖਾਸਤ ਗਈ ਆ ਔਰ ਉਹਨਾਂ ਨੇ ਪੁਲਿਸ ਤੋਂ ਟਾਈਮ ਵੀ ਪਹਿਲੇ ਦਿਨ ਦਾ ਲਿਆ ਸੀ ਵੀ ਅਸੀਂ ਪੇਸ਼ ਕਰਾ ਦਾਂਗੇ ਪਰ ਕੋਈ ਵੀ ਪੇਸ਼ ਨਹੀਂ ਹੋਇਆ। ਪੁਲਿਸ ਨੇ ਐਸਐਸਆਈ ਸਾਹਿਬ ਉਹਨਾਂ ਦੇ ਘਰ ਚ ਦੇ ਅੱਧਾ ਘੰਟਾ ਬਹਿ ਕੇ ਚਲੇ ਜਾਂਦੇ ਆ ਇਹਨਾਂ ਨੂੰ ਕਹਿੰਦੇ ਥਾਣੇ ਆ ਜਾਓ ਥਾਣੇ ਜਾਂਦੇ ਆ ਦੋ ਦੂਜੀ ਪਾਰਟੀ ਜਾਂਦੀ ਨਹੀਂ ਹੈਗੀ ਦੋ ਦਿਨ ਤੋਂ ਇਹ ਲਗਾਤਾਰ ਖੱਜੜ ਹੋ ਰਹੇ ਆ। ਤਾਰੋ ਕੀ ਗੱਲੋਂ ਕੀ ਹੋਈ? ਅਸੀਂ ਨਾਟਕ ਦੇਖਣ ਆਏ ਸੀ। ਤੇ ਅਹੀਂ ਨਾਟਕ ਦਿਖਣ ਰਹੀ ਤੇ ਸਾਡੀ ਭਾਬੀ ਨੇ ਸਾਨੂੰ ਆਵਾਜ਼ ਮਾਰੀ ਦੀਦੀ ਦੌੜ ਕੇ ਆ ਤੇਰੇ ਟੈਂਕੀ ਲਾਗੇ ਦੋ ਬੰਦੇ ਖਲੋਤੇ ਆ ਟੈਂਕੀ ਤੇਰੀ ਖੋਲੀ ਆ ਤੇ ਬਾਲਟੀ ਭਰੀ ਦੀ ਆ ਤੇ ਕੁਛ ਪਾਣ ਦੇ ਆ ਜਦੋਂ ਅਸੀਂ ਚੜਨ ਲੱਗੇ ਤੇ ਮੈਂ ਡਰ ਗਈ ਤੇ ਮੈਥੋਂ ਚੜਿਆ ਨਹੀਂ ਗਿਆ ਜਦੋਂ ਮੇਰੀ ਲਾੜੀ ਚੜੀ ਆ ਉਹਨਾਂ ਦੇਖਿਆ ਤੋਂ ਕੋਠੇ ਟੱਪ ਗਏ ਤੇ ਫਿਰ ਮੇਰਾ ਮੁੰਡਾ ਦੌੜਿਆ ਮਗਰ ਉਸ ਤੋਂ ਬਾਅਦ ਅਹੀਂ ਫੋਨ ਕੀਤਾ ਪੁਲਸ ਵਾਲਿਆਂ ਨੂੰ ਉਹ ਆਏ ਉਹਨਾਂ ਸਾਰਾ ਦਿਖਿਆ ਕਹਿੰਦੇ ਤੁਸੀਂ ਟੈਂਕੀ ਬੰਦ ਕਰ ਦਿਓ ਅਹੀਂ ਬੰਦ ਕਰਤਾ ਕਹਿੰਦੇ ਕੋਈ ਪਾਣੀ ਨਾ ਪੀਓ ਤੁਸੀਂ ਅਹੀਂ ਪਾਣੀ ਨਹੀਂ ਪੀਤੇ ਫਿਰ ਦੂਜੇ ਦਿਨ ਆਏ ਪੁਲਿਸ ਵਾਲੇ ਉਹ ਲਾਗੇ ਪਾਣੀ ਕੱਢ ਕੇ ਤੋਂ ਉਹਨਾਂ ਨੇ ਕੋਈ ਕੋਈ ਗੱਲ ਬਾਤ ਨਹੀਂ ਕੀਤੀ ਫਿਰ ਉਹਨਾਂ ਨੇ ਕਹਿੰਦੇ ਇਹ ਲਿਮਕਾ ਪਾਇਆ ਕੋਣੀ ਕੋਣ ਹੀ ਮਿੰਡੇ ਜਿੰ ਪਿੰਡ ਦੇ ਹੀ ਮਿੰਡੇ ਸਾਰੇ ਕੀ ਤੇ ਪਾਰਟੀ ਨਾਲ ਸੰਬੰਧਿਤ ਹੈ ਜੀ ਨਹੀਂ ਜੀ ਕੋਈ ਸੰਬੰਧ ਨਹੀਂ ਸਾਡਾ ਪਾਰਟੀ ਨਾਲ ਉਹਨਾਂ ਦੇ ਜਿਹੜੇ ਬੰਦੇ ਸੀ ਹਾਂ ਉਹ ਪਾਰਟੀਵਾਦੀ ਆਲੇ ਨਹੀਂ ਉਹਨਾਂ ਦੇ ਲਾਲ ਚੰਦ ਦੇ ਪਾਰਟੀ ਵਾਲੇ ਆ ਨਾ ਜੀ ਆਪਣਾ ਮੇਰਾ ਵੀ ਲਾਡੀ ਆ ਜੀ ਬੜੀ ਕੀ ਗੱਲਬਾਤ ਹੈ ਜੀ ਗੱਲਬਾਤ ਇਹ ਹੈ ਜੀ ਜਿਹੜਾ 14 ਤਰੀਕ ਨੂੰ ਪਾਣਾ ਵਰਤਿਆ ਸਾਡੇ ਨਾਲ ਸਾਡੇ ਟੈਂਕੀ ਵਿੱਚ ਉਹਨਾਂ ਜ਼ਹਿਰ ਘੋਲਿਆ ਤੇ ਜੀ ਉਹਦਾ ਇਨਸਾਫ ਸਾਨੂੰ ਅੱਜ ਤੱਕ ਨਹੀਂ ਮਿਲਿਆ ਅੱਜ ਸਾਨੂੰ ਆਈਡੀ ਐਸ ਵੀ ਦਫ਼ਤਰ ਆਏ ਆ ਸਾਨੂੰ ਸਿੱਧਾ ਹੰਡਲ ਕਰ ਰਿਹਾ ਜੀ ਐਸ ਐਚਓ ਦਾ ਸਾਹਿਬ ਉਹ ਵੀ ਸਾਨੂੰ ਥਾਣੇ ਬੁਲਾ ਕੇ ਜੀ ਕਹਿੰਦਾ ਟਾਈਮ ਲੈਣਾ ਉਹ ਪਾਲਟੀ ਸਾਰੇ ਆਮ ਘੁੰਮਦੇ ਜਿੱਦਾਂ ਅਹੀਂ ਮੁਲਾਜ਼ਮ ਆ ਮੁਲਜ਼ਮ ਆ ਅਹੀਂ ਜਾ ਕੇ ਪੇਸ਼ ਹੋ ਜਾਂਦੇ ਆ ਸਾਨੂੰ ਚਾਰ ਪੰਜ ਘੰਟੇ ਬਿਠਾਉਂਦੇ ਆ ਫਿਰ ਘਰ ਭੇਜ ਦਿੰਦੇ ਆ ਉਹ ਬੰਦੇ ਜਿਹੜੇ ਕ੍ਰਾਈਮ ਕਰਨ ਵਾਲੇ ਉਹ ਫਰਾਰ ਫਰਾਰ ਨੇ ਜੀ ਉਸ ਟਾਈਮ ਤੇ ਉਹ ਘਰੇ ਵੀ ਘੁੰਮਦੇ ਹੋਣਗੇ ਤਾਂ ਉਹਨਾਂ ਕੋ ਜਾਂਦੇ 10 ਮਿੰਟ ਬੰਦੇ ਤੇ ਆ ਜਾਂਦੇ ਆ ਆਪਰ ਚ ਤੇ ਇਹ ਸਾਨੂੰ ਇਹ ਟਾਈਮ ਦੇ ਕੇ ਸਾਨੂੰ ਖਿੱਜਲ ਖਰਾਬ ਕਰਦੇ ਪਏ ਐਸਐਸਓ ਕੋ ਪੁੱਂਚੀ ਹੋਤੀ ਸੀ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਉਹਨਾਂ ਨੇ ਜੀ ਸਾਨੂੰ ਇਹੀ ਗੱਲ ਕਹੀ ਕਿ ਐਸਐਸਓ ਸਾਹਮਣੇ ਹੈਂਡਲ ਕਰਨਾ ਵਾ ਜੀ